ਇੱਕ ਚੋਰੀ ਉਤੋਂ ਸੀਨਾ ਚੋਰੀ, ਇਹ ਕਹਾਵਤ ਅਸੀਂ ਅਕਸਰ ਸੁਣਦੇ ਹਾਂ, ਪਰ ਇਹ ਕਹਾਵਤ ਅੱਜ ਇਸ ਘਟਨਾ ਤੇ ਪੂਰੀ ਢੁਕਦੀ ਹੋਈ ਨਜ਼ਰ ਆ ਰਹੀ ਹੈ, ਜਦੋਂ ਇੱਕ ਤੇਜ਼ ਰਫ਼ਤਾਰ ਗੱਡੀ ਇੱਕ ਪੈਦਲ ਜਾ ਰਹੇ ਨੌਜਵਾਨ ਨੂੰ ਟੱਕਰ ਮਾਰ ਦਿੰਦੀ ਹੈ। ਦੱਸਦੀਏ ਕਿ ਗੱਡੀ ਦੇ ਵਿੱਚ ਤਿੰਨ ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚੋਂ ਦੋ ਲੜਕੇ ਤੇ ਇੱਕ ਲੜਕੀ ਸੀ। ਜਦੋਂ ਉਸ ਨੂੰ ਅ, ਜਦੋਂ ਉਹਨਾਂ ਲੋਕਾਂ ਨੂੰ ਪੀੜਤ ਨੌਜਵਾਨ ਦੇ ਵੱਲੋਂ ਘੇਰਿਆ ਜਾਂਦਾ ਹੈ ਤੇ ਉਹਨਾਂ ਤੋਂ ਸਵਾਲ ਪੁੱਛੇ ਜਾਂਦੇ ਨੇ, ਇਸ ਘਟਨਾ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਉਹ ਅੱਗੋਂ ਉਸ ਨੂੰ ਅ, ਝਿੜਕਣਾ ਸ਼ੁਰੂ ਕਰ ਦਿੰਦੇ ਨੇ, ਉਸ ਨਾਲ ਲੜਾਈ ਕਰਨੀ ਸ਼ੁਰੂ ਕਰ ਦਿੰਦੇ ਨੇ, ਜਿਸ ਤੋਂ ਬਾਅਦ ਉੱਥੇ ਹੀ ਉਸ ਨੂੰ ਜ਼ਖਮੀ ਹਾਲਤ ਵਿੱਚ ਛੱਡ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਪੀੜਤ ਨੌਜਵਾਨ ਦੇ ਵੱਲੋਂ ਕਹਿਣਾ ਹੈ ਪੀੜਤ ਨੌਜਵਾਨ ਦਾ ਕਹਿਣਾ ਹੈ ਕਿ ਉਹ ਅ, ਜਿਹੜੇ ਤਿੰਨੇ ਲੋਕ ਸੀ ਉਹ ਨਸ਼ੇ ਦੀ ਹਾਲਤ ਵਿੱਚ ਸੀ, ਕਿਉਂਕਿ ਜਦੋਂ ਉਹ ਬਾਹਰ ਆ ਰਹੇ- ਅ, ਗੱਡੀ ਚੋਂ ਬਾਹਰ ਨਿਕਲੇ ਤਾਂ ਉਹਨਾਂ ਦੇ ਵੱਲੋਂ ਉਲਟੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਪੀੜਤ ਨੌਜਵਾਨ ਦੇ ਵੱਲੋਂ ਪ੍ਰਸ਼ਾਸਨ ਅੱਗੇ ਮੰਗ ਕੀਤੀ ਜਾ ਰਹੀ ਹੈ ਕਿ ਉਸ ਨੂੰ ਇਨਸਾਫ ਦਿੱਤਾ ਜਾਵੇ, ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਲੋਕਾਂ ਖਿਲਾਫ ਸਖਤ ਕਾਰਵਾਈ ਹੋ ਸਕੇ, ਤਾਂ ਜੋ ਆਮ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਇਸ ਤੋਂ ਇਲਾਵਾ ਉਸ ਨੌਜਵਾਨ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਵੈਸੇ ਜਿੱਦਾਂ ਆ ਰਿਹਾ ਸੀ
ਮੈਂ ਬਾਈ ਡੋਲਫਿਨ ਕੰਮ ਕਰਦਾ ਵਾਂ।
ਹਾਂਜੀ।
ਤੇ ਮੇਰਾ ਇਸ ਟਾਈਮ ਤੇ ਛੁੱਟੀ ਹੁੰਦੀ ਹੈ, ਮੈਂ ਆਪਣਾ ਆਫ ਕਰਕੇ ਘਰ ਆ ਰਿਹਾ ਸੀਗਾ ਤੇ ਉਹਨਾਂ ਦੀ ਡਰਿੰਕ ਬਹੁਤ ਜ਼ਿਆਦਾ ਕੀਤੀ ਹੋਈ ਸੀਗੀ।
ਤੁਸੀਂ ਕਿੱਧਰੋਂ ਆਪਣੇ ਘਰ ਵੱਲ ਕਿੱਧਰ ਰਹਿੰਦੇ ਸੀ?
ਅਸੀਂ ਵੀ ਰਾਜਨਗਰ ਬਾਵਾ ਗਏ।
ਅੱਛਾ ਜੀ, ਤੁਸੀਂ ਇੱਧਰੋਂ ਘਰ ਜਾ ਰਹੇ ਸੀ?
ਹਾਂਜੀ ਹਾਂਜੀ, ਮੈਂ ਘਰ ਜਾ ਰਿਹਾ ਸੀਗਾ ਤੇ ਮੈਂ ਹਲੇ ਚੌਂਕ ਪਾਰ ਕਰਨਾ ਹੀ ਸੀਗਾ, ਲਾਈਟ ਵੀ ਕੋਈ ਸੀਗੀ ਨਹੀਂ ਤੇ ਉਹ ਇਧਰੋਂ ਬਹੁਤ ਜ਼ਿਆਦਾ ਤੇਜ਼ ਆਏ।
ਜੀ।
ਅੱਛਾ ਜੀ।
ਤੇ ਉਹ ਆ ਰਹੇ ਸੀ ਚਿਕ ਚਿਕ ਵੱਲੋਂ।
ਕਿੱਧਰਲੀ ਸਾਈਡ ਤੋਂ ਆ ਰਹੇ ਸੀ ਭਾਈ ਕਾਰ ਵਾਲੇ? ਅੱਛਾ ਜੀ।
ਹਾਂਜੀ, ਤੇ ਮੈਂ ਸਾਹਮਣੇ ਜਾਣਾ ਸੀਗਾ ਐਨਐਚਐਸ ਵਾਲੇ ਰੋਡ ਤੇ।
ਅੱਛਾ ਜੀ। ਜੀ ਸਰ।
ਤੇ ਇਧਰੋਂ ਉਹਨਾਂ ਨੇ ਜਦੋਂ ਗੱਡੀ ਬਹੁਤ ਤੇਜ਼ ਸੀਗੀ, ਉਹ ਆ ਕੇ ਵੱਜੇ ਵਿੱਚ ਤੇ ਉਦੋਂ ਨੁਕਸਾਨ ਹੋ ਗਿਆ ਮੋਟਰਸਾਈਕਲ ਦਾ ਵੀ ਤੇ ਨਾਲ ਆਪਣਾ ਵੀ।
ਅੱਛਾ ਜੀ।
ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਦੀ ਪੀਤੀ ਵੀ ਹੋਈ ਸੀਗੀ।
ਜੀ।
ਡਰਿੰਕ ਉਹਨਾਂ ਦੀ ਇੰਨੀ ਕੀਤੀ, ਅੱਗੋਂ ਸਾਨੂੰ ਪੈ ਰਹੇ ਸੀਗੇ।
ਭਾਈ ਕਿੰਨੇ ਕੁ ਜਣੇ ਸੀ ਉਹ?
ਤਿੰਨ ਜਾਣੇ ਸੀ ਭਾਜੀ, ਦੋ ਮੁੰਡੇ ਇੱਕ ਕੁੜੀ।
ਸਰ, ਤਿੰਨਾਂ ਨੇ ਡਰਿੰਕ ਕੀਤੀ ਹੋਈ ਸੀ?
ਇਹਨਾਂ ਦੀ ਡਰਿੰਕ ਕੀਤੀ ਹੋਈ ਸੀ, ਉੱਤਰ ਕੇ ਸਗੋਂ ਕੁੜੀ ਸਾਨੂੰ ਬੋਲਦੀ ਸੀਗੀ।
ਕੀ ਕਹਿ ਰਹੇ ਸੀ ਤੁਹਾਨੂੰ?
ਭਾਈ ਉਲਟੀ ਵਗੈਰਾ ਕਰਕੇ
ਉਲਟੀਆਂ ਕੀਤੀਆਂ।
ਜਿਹੜੀ ਬਾਉਂਟਿੰਗ ਵਗੈਰਾ ਕੀਤੀ, ਬਾਉਂਟਿੰਗ ਕਿਹਨਾਂ ਨੇ ਕੀਤੀ?
ਭਾਈ ਆ ਵਾਉਂਟਿੰਗ ਦੇਖ ਲਓ ਤੁਸੀਂ।
ਭਾਈ ਗੱਡੀ ਨੰਬਰ ਵਗੈਰਾ ਦੇਖਿਆ ਤੁਸੀਂ? ਗੱਡੀ ਨੰਬਰ ਕੀ ਸੀਗਾ?
ਪੀ ਵੀ ਜ਼ੀਰੋ ਅੱਠ ਭਾਜੀ ਜ਼ੀਰੋ ਜ਼ੀਰੋ ਇੱਕ।
ਨਹੀਂ, ਪੂਰਾ ਪੂਰਾ number.
A M
A M zero zero ਇੱਕ ਇੱਕ ਭਾਜੀ ਕੀ ਆ ਗੱਡੀ।
ਪੂਰਾ ਨੰਬਰ ਦੁਬਾਰਾ ਬੋਲੋਗੇ ਕੀ
ਪੀ ਵੀ ਜ਼ੀਰੋ ਅੱਠ A M zero zero ਇੱਕ ਇੱਕ।
ਅੱਛਾ ਜੀ।
ਜੀ ਜੋ ਗਿਆ।
ਹਾਂਜੀ।
ਤੇ ਗੱਡੀ ਤੁਹਾਨੂੰ ਅ- ਉਹਨੇ ਕੋਈ ਤੁਹਾਨੂੰ ਗੱਲਬਾਤ ਕੋਈ ਇਲਾਜ ਮਤਲਬ ਪੁੱਛਣ ਦੀ ਬਜਾਏ ਤੁਹਾਡੇ ਨਾਲ ਗੱਡੀ ਜਿਹੜੀ ਮਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ?
ਬਿਲਕੁਲ ਬਿਲਕੁਲ ਭਾਈ, ਉਹ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ ਸੀ ਗੱਡੀ।
ਅੱਛਾ, ਉਲਟਾ ਉੱਪਰ ਚੜ੍ਹਦੇ ਸੀ।
ਹਾਂਜੀ ਹਾਂਜੀ।
ਭਾਜੀ ਮੌਕੇ ਤੇ ਤੁਸੀਂ ਇਕੱਲੇ ਸੀਗੇ?
ਮੌਕੇ ਤੇ ਭਾਜੀ ਨਾਲ ਮੇਰੇ ਦੋ ਫਰੈਂਡ ਸੀਗੇ ਨਾਲ, ਉਹ ਛੁੱਟੀ ਅਸੀਂ ਇਕੱਠੇ ਛੁੱਟੀ ਕਰੀ ਦੀ ਹੈ।
ਅੱਛਾ ਜੀ।
ਹਾਂਜੀ ਤੇ ਅਸੀਂ ਹਾਂਜੀ ਹਾਂਜੀ, ਮੌਕੇ ਦੇ ਨਾਲ ਸੀਗੇ।
ਮੌਕੇ ਦੇ ਨਾਲ ਸੀ ਆਪਣੇ?
ਅੱਛਾ ਜੀ।
ਬਿਲਕੁਲ ਭਾਜੀ, ਤੇ ਜਦੋਂ ਅਸੀਂ
ਤੇ ਸਰ ਕੋਈ ਸੱਟ ਵਗੈਰਾ ਤਾਂ ਨਹੀਂ ਲੱਗੀ ਤੁਹਾਡੇ?
ਸੱਟ ਭਾਜੀ ਲੱਤ ਤੇ ਥੋੜੀ ਬਹੁਤੀ ਲੱਗੀ ਹੈ ਬਸ।
ਅੱਛਾ ਜੀ।
ਇਸ ਤੋਂ
ਤੇ ਸਰ ਕੀ ਨਾਮ ਆਪਣਾ?
ਮੈਨੂੰ ਮੇਰਾ ਭੁਪਿੰਦਰ ਸਿੰਘ, ਮੈਨੂੰ ਫੋਨ ਕਰਕੇ ਬੁਲਾਇਆ ਇਹਨੇ।
ਅੱਛਾ ਜੀ।
ਮੈਂ ਘਰ ਹੀ ਸੀਗਾ।
ਅੱਛਾ ਜੀ।
ਤੇ ਦੱਸਿਆ ਮੈਨੂੰ ਮੈਨੂੰ ਕਹਿੰਦਾ ਪਾਪਾ ਕਪੂਰਥਲਾ ਚੌਂਕ ਆ ਜਾਓ, ਮੈਨੂੰ ਪਰ ਦੱਸਿਆ ਨਹੀਂ ਗੱਲ ਕੀ, ਮੈਂ ਉਸੇ ਵੇਲੇ ਆ ਗਿਆ ਉੱਠ ਕੇ।
ਅੱਛਾ ਜੀ।
ਸ਼ਰਾਬ ਵਗੈਰਾ ਦੱਸਿਆ ਓਵਰ ਪੀਤੀ ਹੋਈ ਸੀ।
ਦੱਸਿਆ ਜਦੋਂ ਇੱਥੇ ਆ ਕੇ ਪਤਾ ਲੱਗਾ ਵੀ
ਸਬੂਤ ਦੇਖ ਲਓ, ਉਲਟੀਆਂ ਮਾਰ ਕੇ ਗਏ।
ਫਾਦਰ ਸਾਹਿਬ, ਹਾਂਜੀ ਅੰਕਲ ਜੀ, ਕੀ ਨਾਮ ਤੁਹਾਡਾ?
ਮੇਰਾ ਭੁਪਿੰਦਰ ਸਿੰਘ ਨਾਮ।
ਕੀ ਅੰਕਲ ਜੀ ਤੁਹਾਡੇ ਜਿਹੜਾ ਕੀ ਕੋਲ ਆਈ ਤੁਹਾਨੂੰ ਬੇਟੇ ਦੀ ਤੁਹਾਡੇ?
ਬੇਟੇ ਦੀ ਕਾਲ ਆਈ ਜੀ, ਕਹਿੰਦਾ ਪਾਪਾ ਮੈਨੂੰ ਨਾ ਕਪੂਰਥਲਾ ਚੌਂਕ ਆ ਜਾਓ ਜਲਦੀ।
ਅੱਛਾ ਜੀ।
ਮੈਂ ਕੁਝ ਨਹੀਂ ਪੁੱਛਿਆ ਇਹਨੂੰ ਕੀ ਗੱਲ ਹੋਈ, ਮੈਂ ਗੱਡੀ ਚੱਕ ਕੇ ਇੱਥੇ ਆ ਗਿਆ। ਇੱਥੇ ਆ ਗਿਆ ਪਤਾ ਲੱਗਾ ਵੀ ਆਹ ਗੱਲ ਆ, ਗੱਡੀ ਹਿੱਟ ਕਰਕੇ ਇਹਨੂੰ ਚਲੇਗੀ।
ਅੱਛਾ।
ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ। ਉਹਨਾਂ ਵੱਲੋਂ ਜਾਂਚ ਪੜਤਾਲ ਕੀਤੀ ਜਾਵੇਗੀ ਅਤੇ ਇਸ ਮਾਮਲੇ ਦੇ ਵਿੱਚ ਜੋ ਵੀ ਬਣਦੀ ਕਾਰਵਾਈ ਹੈ, ਉਹ ਕੀਤੀ ਜਾਵੇਗੀ।
ਐਕਸੀਡੈਂਟ ਹੋਣ ਤੋਂ ਬਾਅਦ ਮੁੰਡੇ ਨੇ ਇਹਦੀ ਪੱਗ ਵੀ ਉਤਰੀ ਵਿਚਾਰੇ ਮੁੰਡੇ ਦੀ। ਇਹ ਕੰਮ ਤੋਂ ਆ ਰਿਹਾ ਸੀ, ਨਾ ਇਹਨੇ ਕੋਈ ਡਰਿੰਕ ਕੀਤੀ, ਨਾ ਕੁਝ ਕੀਤਾ ਹੋਇਆ,
ਪੱਗ ਹੱਥ 'ਚ ਬੜੀ ਗੱਡੀ 'ਚ ਰੱਖੀ ਪੱਗ।
ਹੂੰ ਹੂੰ
ਚੈੱਕ ਕਰ ਸਕਦੇ ਤੁਸੀਂ।
ਆਪਣਾ ਕੰਮ ਤੋਂ ਆ ਰਿਹਾ ਸੀ, ਠੀਕ ਹੈ। ਕੋਈ ਗੱਡੀ ਆਈ ਹੈ, ਉਹ ਗੱਡੀ ਤੋਂ ਉਹਨਾਂ ਨੇ ਉਲਟੀਆਂ ਵੀ ਮਾਰੀਆਂ ਆ,
ਬਿਲਕੁਲ ਕਰ ਲਓ।
ਹੂੰ ਹੂੰ
ਸਾਹਮਣੇ ਉਲਟੀਆਂ ਮਾਰੀਆਂ ਗੱਡੀ ਵਾਲਿਆਂ ਨੇ। ਇੱਕ ਲੜਕੀ ਸੀ, ਦੋ ਲੜਕੇ ਸੀ।
ਭਾਈ, ਉਹਨਾਂ ਦੀ ਇੰਨਾ ਨਸ਼ਾ ਓਵਰ ਸੀਗਾ ਨਾ, ਉਹਨਾਂ ਕੋਲ ਖੜੇ ਵੀ ਨਹੀਂ ਸੀ ਹੋ ਰਿਹਾ।
ਇੱਥੇ ਕੈਮਰੇ 'ਚ ਵੀ ਆ ਜਾਣਾ।
ਨੰਬਰ ਨੰਬਰ ਹੈਗਾ ਵਿੱਚ?
ਹਾਂਜੀ, ਇਹਨਾਂ ਕੋਲ ਨੰਬਰ ਹੈਗਾ।
ਬਸ ਕੋਈ ਗੱਲ ਨਹੀਂ, ਅਸੀਂ ਕਰ ਲੈਂਦੇ ਵੈਰੀਫਾਈ ਨਾ ਕੋਈ ਐਪਲੀਕੇਸ਼ਨ ਲੈ ਕੇ ਜੋ ਵੀ।
ਤੁਹਾਨੂੰ ਹੁਣ ਕੀ ਮਾਮਲਾ ਦੱਸਾਂ, ਬਰੀਫ ਕਰ ਮਾੜਾ ਜਿਹਾ।
ਸਾਨੂੰ ਦੇਖੋ, ਤੁਹਾਡੇ ਹੁੰਦਿਆਂ ਮੈਂ ਜਸਟ ਅਜੇ ਆਇਆ ਹੀ ਹਾਂ, ਇਹਨਾਂ ਤੋਂ ਜੋ ਪੁੱਛਿਆ ਕਿ ਇਹ ਲੜਕਾ ਡੋਲਫਿਨ 'ਚ ਕੰਮ ਕਰਦਾ ਸੀ ਔਰ ਇੱਧਰ ਇਹਨਾਂ ਦਾ ਘਰ ਸੀਗਾ ਬਾਬਾ ਗਿੱਲ ਸਾਈਡ, ਉਰੇ ਜਾਂਦਾ ਪਿਆ ਸੀ ਔਰ ਚਿਕ ਚਿਕ ਚੌਂਕ ਵੱਲੋਂ ਜਿਹੜੀ ਇੱਕ ਗੱਡੀ ਕੀ ਆ ਆ ਰਹੀ ਸੀਗੀ, ਉਹਨੇ ਇਹਨੂੰ ਹਿੱਟ ਕੀਤਾ ਔਰ ਇਹਨਾਂ ਦੇ ਇੱਥੇ ਇਹ ਲੜਕਾ ਥੱਲੇ ਗਿਰ ਗਿਆ।
ਜੀ ਜੀ ਹਾਂਜੀ ਹਾਂਜੀ
ਉਸ ਤੋਂ ਬਾਅਦ ਇਹਨਾਂ ਦਾ ਆਪਸ ਵਿੱਚ ਝਗੜਾ ਵੀ ਹੋਇਆ, ਕਹਿੰਦੇ ਕਿ ਉਹਨਾਂ ਨੇ ਇਹਨੂੰ ਕੋਈ ਵੱਧ ਘੱਟ ਵੀ ਬੋਲਿਆ। ਔਰ ਬਾਕੀ ਸਾਰਾ ਅਸੀਂ ਮਾਰਨਿੰਗ ਜਿਹੜੇ ਆ ਇੱਥੋਂ ਦੇ ਕੈਮਰੇ ਖਲਵਾ ਕੇ ਸਾਰੀ ਫੁਟੇਜ ਵੀ ਚੈੱਕ ਕਰ ਲਵਾਂਗੇ ਔਰ ਜੋ ਵੀ ਸਾਨੂੰ ਹੁਣ ਐਪਲੀਕੇਸ਼ਨ ਦੇਣਗੇ, ਉਹਦੇ ਅਕੋਰਡਿੰਗ ਅਸੀਂ ਗੱਡੀ ਦਾ ਨੰਬਰ ਟਰੇਸ ਕਰਕੇ ਔਰ ਬੰਦਿਆਂ ਨੂੰ।
ਜੀ ਜੀ ਇਹ ਕਹਿ ਰਹੇ ਨੇ, ਇਹਨਾਂ ਵੱਲੋਂ ਕਿਹਾ ਗਿਆ ਸੀ ਸਾਡੀ ਜੇ ਟੈਂਕੀ ਜੋ ਟੁੱਟੀ ਹੈ ਜਾਂ ਹੈਗਾ, ਮੈਨੂੰ ਹਰਜਾਨਾ ਭਰ ਦਿਓ ਤੇ ਆਪਣਾ ਜੋ ਵੀ ਮੇਰਾ ਨੁਕਸਾਨ ਆ ਮੇਰਾ ਭਰ ਦਿਓ, ਤੇ ਮੈਨੂੰ ਹਸਪੀਟਲਾਈਜ਼, ਮੇਰੇ ਗੋਡੇ ਸੱਟ ਲੱਗੀ ਆ ਤੇ ਮੇਰਾ ਇਲਾਜ ਕਰਾ ਦਿਓ।
ਹੂੰ ਹੂੰ ਹੂੰ
ਤੇ ਉਲਟਾ ਉਹਨਾਂ ਨੇ ਇਲਾਜ ਕਰਾਉਣ ਦੀ ਬਜਾਏ ਗੱਡੀ ਭਜਾ ਲਈ, ਇਹ ਇਹ ਕਹਿ ਰਹੇ ਆ।
ਨਹੀਂ ਵੇਖੋ, ਜੇ ਇਦਾਂ ਦੀ ਗੱਲ ਆ ਤੇ ਉਹ ਅਸੀਂ ਸਾਰਾ ਵੈਰੀਫਾਈ ਕਰਾਂਗੇ ਔਰ ਜੋ ਵੀ ਉਹਨਾਂ ਦੇ ਅਕੋਰਡਿੰਗ ਕਾਰਵਾਈ ਬਣਦੀ ਹੋਏਗੀ, ਜ਼ਰੂਰ ਕਰਾਂਗੇ।
ਜੀ।